ਆਹ ਜੱਸੀ, ਕਿਵੇਂ ਆ?
ਉਹ ਆ ਬਾਬਾ, ਕੀ ਹਾਲੇ ਬੱਲੇ ਆ?
ਉਹ ਠੀਕ ਹੈ, ਠੀਕ ਹੈ, ਚੜ੍ਹਦੀ ਕਲਾ, ਮੋਬਾਈਲ 'ਚ ਹੀ ਖੁੱਭੇ ਰਹਿਣਾ।
ਅੱਜ ਕਿੱਧਰ? ਉਹ ਭਰਾਵਾ, ਕੀ ਕਰੇ, ਵਿਹਲੇ ਬੈਠੇ, ਹੋਰ ਕਰੀਏ ਕੀ? ਹੋਰ ਸੁਣਾ।
ਠੀਕ, ਕੀ ਸੁਣਾਈਏ?
ਹਾਂ।
ਅੱਜ ਕੱਲ੍ਹ ਦੀਆਂ ਪਾਰਟੀਆਂ ਦਾ ਰੌਲਾ ਵੀ ਬੜਾ ਪਿਆ ਹੈ।
ਕਿਹੜੀਆਂ ਪਾਰਟੀਆਂ ਰੌਲਾ ਪਤਾ?
ਕੋਈ ਕਦੇ ਬੀਜੇਪੀ ਦਾ ਰੌਲਾ ਪੈ ਜਾਂਦਾ ਹੈ, ਕਦੇ ਆਮ ਆਦਮੀ ਰੌਲਾ ਪੈ ਜਾਂਦਾ ਹੈ, ਕਦੇ ਕਾਂਗਰਸ ਦਾ ਰੌਲਾ ਪੈ ਜਾਂਦਾ ਹੈ, ਤੇ ਕਦੇ ਹੁਣ ਆਹ ਹੁਣ ਆਪਣੇ ਅਕਾਲੀਆਂ ਦਾ ਰੌਲਾ ਪਿਆ ਹੋਇਆ।
ਹਾਂ। ਅੱਛਾ। ਕਾਹਦਾ ਰੌਲਾ ਪਿਆ ਅਕਾਲੀਆਂ ਦਾ?
ਅਕਾਲੀਆਂ ਦਾ ਕਹਿੰਦੇ ਆ ਕਿ ਆਪਣੇ ਸੁਖਬੀਰ ਬਾਦਲ ਸਾਹਿਬ ਨੂੰ ਹਟਾਓ।
ਯਾਰ, ਹੱਦ ਹੋ ਗਈ, ਸੁਖਬੀਰ ਬਾਦਲ ਨੂੰ ਹਟਾਓ? ਕੌਣ ਕਹਿੰਦਾ ਹਟਾਓ?
ਯਾਰ, ਕਹੀ ਜਾਂਦੇ ਹੈਗੇ ਬੰਦੇ ਵਿੱਚ, ਮੀਟਿੰਗਾਂ ਕਰੀ ਜਾਂਦੇ ਬੰਦੇ।
ਆ ਮੀਟਿੰਗਾਂ ਕਰੀ ਜਾਂਦੇ ਆ। ਉਹ ਕਿੰਨੀਆਂ ਮਰਜ਼ੀ ਮੀਟਿੰਗਾਂ ਕਰ ਲੈਣ, ਸੁਖਬੀਰ ਬਾਦਲ ਨਾ ਅੱਜ ਹਟੇ ਨਾ ਕੱਲ੍ਹ ਹਟੇ, ਪ੍ਰਧਾਨ ਅਕਾਲੀ ਦਲ ਦਾ ਸੁਖਬੀਰ ਬਾਦਲ ਹੀ ਰਹੂਗਾ। ਉਹਨਾਂ ਨੂੰ ਕਹਿ ਦੀ ਚਾਹੇ ਮਾਂ ਦੇ ਪੁੱਤਾਂ ਨੂੰ, ਕਹਿ ਤੁਹਾਡੀ ਹੋ ਗਈ ਬੱਲੇ ਬੱਲੇ, ਖਾ ਕੇ ਮਲਾਈਆਂ, ਕੋਈ ਕਿੱਧਰ ਨੂੰ ਹੁਣ ਕੋਈ ਕਿੱਧਰ ਨੂੰ ਚੱਲੇ ਹੈਂ। ਕਿ ਉਸ ਸਮਾਂ ਯਾਦ ਕਰੋ, ਪੰਜ ਵਾਰੀ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਸਾਹਿਬ ਰਹਿ ਚੁੱਕੇ ਆ।
ਠੀਕ ਹੈ।
ਜਿਨ੍ਹਾਂ ਦੇ ਨਾਂ ਦੇ ਅੱਗੇ ਪ੍ਰਕਾਸ਼ ਆਉਂਦਾ ਹੋਵੇ, ਉਸ ਪੰਜਾਬ 'ਚ ਕਦੇ ਹਨੇਰਾ ਨਹੀਂ ਹੋ ਸਕਦਾ।
ਹੂੰ
ਤੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਹਿਬ, ਜਿਨ੍ਹਾਂ ਦੇ ਨਾਂ ਦੇ ਅੱਗੇ ਸੁੱਖ ਆਉਂਦਾ ਹੋਵੇ, ਉੱਥੇ ਕੋਈ ਵੀ ਬੰਦਾ ਦੁਖੀ ਨਹੀਂ ਹੋ ਸਕਦਾ। ਮੈਂ ਤਾਂ ਇੱਕੋ ਹੀ ਗੱਲ ਕਹਿ ਸਕਦਾਗਾ, ਕਹਿੰਦਾ ਮਿਰਜ਼ੇ ਵਰਗਾ ਯਾਰ ਨਹੀਂ ਤੇ ਮਰੂਤੀ ਵਰਗੀ ਕਾਰ ਨਹੀਂ।
ਹੂੰ ਹੂੰ
ਸਮਝ ਗਿਆ? ਮਿਰਜ਼ੇ ਵਰਗਾ ਯਾਰ ਨਹੀਂ, ਮਰੂਤੀ ਵਰਗੀ ਕਾਰ ਨਹੀਂ, ਤੇ ਜੀਪਾਂ ਵਿੱਚੋਂ ਥਾਰ ਨਹੀਂ, ਤੇ ਸੁਖਬੀਰ ਬਾਦਲ ਵਰਗਾ ਪ੍ਰਧਾਨ ਨਹੀਂ, ਤੇ ਅਕਾਲੀਆਂ ਵਰਗੀ ਸਰਕਾਰ ਨਹੀਂ।
ਕੀ ਬਾਤ ਹੈ! ਸਰਕਾਰ ਨਹੀਂ।